ਲੁਧਿਆਣਾ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਲਗਾਤਾਰ ਵਧਦੀਆਂ ਜਾ ਰਹੀਆਂ ਨੇ। ਗੁਰਦੇਵ ਨਗਰ ਦੇ ਵਿੱਚ ਵੀ ਚੋਰਾਂ ਨੇ ਆਤੰਕ ਮਚਾਇਆ ਹੋਇਆ। ਜੀ ਹਾਂ, ਦੱਸਦੇ ਕਿ ਇੱਕ ਘਰ ਦੇ ਵਿੱਚ ਇਹਨਾਂ ਚੋਰਾਂ ਨੇ ਹੱਥ ਸਾਫ਼ ਕੀਤਾ ਹੈ ਅਤੇ ਮਹਿੰਗੇ ਮਹਿੰਗੇ ਜੋ ਸਮਾਨ ਨੇ ਉੱਥੋਂ ਦੇ ਚੁੱਕ ਕੇ ਉਹ ਰਫੂ ਚੱਕਰ ਹੋ ਗਏ। ਜੋ ਸਾਰੀ ਘਟਨਾ ਹੈ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਸੋ ਦੱਸਦੇ ਕਿ ਲੁਧਿਆਣਾ ਦੇ ਪੋਸ਼ ਏਰੀਆ ਗੁਰਦੇਵ ਨਗਰ ਦੇ ਵਿੱਚ ਉਸ ਵੇਲੇ ਹਲਚਲ ਮਚ ਗਈ ਜਦ ਇਹ ਕੰਮ ਕਰਨ ਵਾਲੀ ਮਹਿਲਾ ਆਪਣੇ ਰੂਮ ਦੇ ਵਿੱਚ ਅ, ਜਾਂਦੀ ਹੈ ਤਾਂ ਆਪਣਾ ਜੋ ਸਮਾਨ ਖਿਲ ਰਿਹਾ ਵੇਖਦੀ ਹੈ ਤਾਂ ਉਸਨੇ ਰੋਲਾ ਪਾ ਦਿੱਤਾ। ਮਾਲਕਾਂ ਨੇ ਦੇਖਿਆ ਕਿ ਉੱਪਰ ਇੱਕ ਵਿਅਕਤੀ ਜਿਹੜਾ ਚੋਰੀ ਦੀ ਨੀਅਤ ਨਾਲ ਆਇਆ ਸੀ, ਉਹ ਉੱਥੋਂ ਦੀ ਸਮਾਨ ਚੋਰੀ ਕਰਕੇ ਸੀਸੀਟੀਵੀ ਵਿੱਚ ਕੈਦ ਹੋਇਆ ਅਤੇ ਇਲਾਕਾ ਵਾਸੀਆਂ ਦੇ ਕਹਿਣ ਦੇ ਮੁਤਾਬਕ ਤਿੰਨ ਘਰਾਂ ਦੇ ਵਿੱਚ ਉਸਨੇ ਇਹ ਚੋਰੀ ਕੀਤੀ ਹੈ। ਇਸ ਦੇ ਵਿੱਚ ਕੁਝ ਕੈਸ਼ ਅਤੇ ਕਈ ਜ਼ਰੂਰੀ ਸਮਾਨ ਜੋ ਲੋਕਾਂ ਦੇ ਲੈ ਕੇ ਇਹ ਰਫੂ ਚੱਕਰ ਹੋ ਗਿਆ। ਪੁਲਿਸ ਤੇ ਅ, ਵੀ ਇਲਜ਼ਾਮ ਲਾਏ ਗਏ ਨੇ ਕਿ ਜਦੋਂ ਪੁਲਿਸ ਨੂੰ ਮਾਮਲੇ ਬਾਰੇ ਦੱਸਿਆ ਗਿਆ ਤਾਂ ਡੇਢ ਘੰਟੇ ਬਾਅਦ ਪੁਲਿਸ ਪਹੁੰਚੀ, ਜਦ ਤੱਕ ਕਿ ਚੋਰ ਉੱਥੋਂ ਦੀ ਭੱਜ ਚੁੱਕਿਆ ਸੀ। ਸੋ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਜੋ ਸਾਰੀ ਘਟਨਾ ਹੈ ਸੀਸੀਟੀਵੀ ਵਿੱਚ ਕੈਦ ਹੋ ਗਈ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇਹ ਕੋਈ ਪਹਿਲੀ ਘਟਨਾ ਨਹੀਂ ਹੈ, ਸਾਡੇ ਏਰੀਆ ਦੇ ਵਿੱਚ ਅ, ਚੋਰੀਆਂ ਬਹੁਤ ਜ਼ਿਆਦਾ ਵੱਧਦੀਆਂ ਜਾ ਰਹੀਆਂ ਨੇ।
ਜੀ ਮਨੋਜ ਜੀ, ਕੀ ਬਾਤ ਅ, ਕੀ ਅ, ਮਸਲਾ ਕੀ ਹੋਇਆ ਜਾਂ ਕੀ ਮਾਮਲਾ ਕੀ ਹੋਇਆ?
ਦੇਖੋ ਜੀ, ਇੱਥੇ ਮੈਂ ਸ਼ਾਮ ਨੂੰ ਸਾਢੇ ਸੱਤ ਪੌਣੇ ਅੱਠ ਵਜੇ ਆਪਣੇ ਕੰਮ ਤੋਂ ਆਇਆ ਤੇ ਨਾਲ ਵਾਲੇ ਘਰ ਵਾਲੇ ਆਏ ਕਿ ਇਹਨਾਂ ਦੇ ਘਰ ਦੇ ਉੱਪਰ ਕੋਈ ਮਿਸ ਹੈਪਨਿੰਗ ਹੋਈ ਹੈ, ਇਹਨਾਂ ਦੇ ਕਮਰੇ ਦਾ ਕੋਈ ਸਮਾਨ ਸਮੂਨ ਇੱਧਰ ਉੱਧਰ ਹੋਇਆ ਹੋਇਆ, ਕੋਈ ਬੰਦਾ ਉੱਪਰੋਂ ਫੜ ਕੇ, ਉਹ ਕਹਿੰਦਾ ਤੁਹਾਡੇ ਵੱਲੋਂ ਆਇਆ ਹੈ। ਉਹਨਾਂ ਨੇ ਆਪਣੇ ਕੈਮਰੇ ਦੇਖੇ ਹੈ ਕਿ ਬੰਦਾ ਤੁਹਾਡੇ ਵੱਲੋਂ ਆਇਆ ਹੈ।
ਜੀ। ਜੀ।
ਅਖੀਰ ਸਾਰਾ ਚੈੱਕ ਚੁੱਕ ਕੀਤਾ, ਫਿਰ ਉਹ ਦੇਖਿਆ ਕਿ ਅ, ਸਾਡੇ ਨਾਲ ਮਿੱਤਲ ਸਾਹਿਬ ਸਾਡੇ, ਇਹਨਾਂ ਦੀ ਕੋਠੀ ਨਵੀਂ ਬਣ ਰਹੀ ਹੈ, ਪਰ ਇਹਨਾਂ ਨੇ ਦੋ ਬੰਦੇ ਅੰਦਰ ਰੱਖੇ ਹੋਏ ਹੈਗੇ ਆ, ਇਹ ਨਹੀਂ ਕਿ ਖਾਲੀ ਹੈਗੀ ਹੈ।
ਜੀ। ਜੀ।
ਤੇ ਉਹ ਬੰਦਾ ਇੱਧਰੋਂ ਇੱਧਰ ਆਇਆ, ਇੱਧਰੋਂ ਉੱਧਰ ਗਿਆ ਤੇ ਉੱਪਰ ਘੁੰਮਦਾ ਰਿਹਾ। ਅਸੀਂ ਆਪਣੇ ਸਾਰੇ ਕੈਮਰੇ ਚੈੱਕ ਕੀਤੇ, ਮਿੱਤਲ ਸਾਹਿਬ ਨੂੰ ਬੁਲਾਇਆ ਤੇ ਫਿਰ ਇਹ ਆਏ। ਇਹਨਾਂ ਨੇ ਆਪਣੇ ਇਹਨਾਂ ਕੋਲ ਸਾਰੇ ਕੈਮਰੇ ਲੱਗੇ ਹੋਏ, ਕੋਠੀ ਬੰਦੀ ਉਹਨਾਂ ਵੀ ਇਹਨਾਂ ਨੇ ਪੂਰੇ ਕੈਮਰੇ ਲਾਏ ਹੋਏ ਹੈ।
ਜੀ।
ਸਾਰਾ ਚੈੱਕ ਚੁੱਕ ਕੀਤਾ, ਬੰਦਾ ਉੱਪਰ ਘੁੰਮ ਰਿਹਾ ਸੀਗਾ ਜੀ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਦੇਖੋ ਜੀ, ਇਹ ਇਹਨਾਂ ਨੇ ਕੈਮਰੇ ਆ ਕੇ ਖੋਲ੍ਹੀ ਹੈ ਤੈਨੂੰ ਸਾਢੇ ਕੁ ਅੱਠ ਵਜੇ ਜੀ,
ਨਹੀਂ, ਛੇ ਸੈਂਤੀ ਦੇ ਅੰਦਰ ਗਿਆ।
ਨਹੀਂ ਸਾਢੇ ਅੱਠ ਵਜੇ ਕੈਮਰੇ ਖੋਲ੍ਹੇ ਆਪਾਂ,
ਜੀ।
ਹਾਂ ਹਾਂ।
ਤੇ ਉਸ ਵੇਲੇ ਤੱਕ ਵੀ ਬੰਦਾ ਉੱਪਰ ਹੀ ਸੀਗਾ ਜੀ। ਸਾਢੇ ਛੇ ਵਜੇ ਤੋਂ ਲੈ ਕੇ ਵੀ ਬੰਦਾ ਉੱਪਰ ਹੀ ਸੀਗਾ, ਪੌਣੇ ਨੌ ਹੀ ਬੰਦਾ ਉੱਪਰ ਹੀ ਸੀਗਾ।
ਸਾਢੇ ਅੱਠ ਵਜੇ ਵੀ।
ਤੇ ਅਸੀਂ ਪੌਣੇ ਨੌ ਵਜੇ ਇੱਕ ਸੌ ਬਾਰਾਂ ਨੰਬਰ ਤੇ ਪੀ ਸੀ ਆਰ ਨੂੰ ਫੋਨ ਕੀਤਾ ਜੀ, ਤੇ ਪਰ ਤਿੰਨ ਫੋਨ ਕੀਤੇ ਆ।
ਜੀ।
ਉਸ ਤੋਂ ਬਾਅਦ ਐਸ ਐਚ ਓ ਸਾਹਿਬ ਪੰਜ ਨੰਬਰ 'ਤੇ ਗੱਲ ਕੀਤੀ ਹੈ ਤੇ ਸਵਾ ਦਸ ਵਜੇ ਇੱਥੇ ਪੀ ਸੀ ਆਰ ਆਈ ਹੈ ਜੀ।
ਜੀ।
ਉਸ ਤੋਂ ਬਾਅਦ ਉਹ ਬੰਦਾ ਟੱਪ ਕੇ ਸਾਡੇ ਚੌਥੀ ਕੋਠੀ ਢਿੱਲੋਂ ਸਾਹਿਬ ਦੇ ਕੋਠੀ ਵੱਲੋਂ ਟੱਪਿਆ ਤੇ ਉੱਧਰੋਂ ਹੁਣ ਹਜੇ ਤੱਕ ਪੁਲਿਸ ਲੱਗੀ ਹੋਈ ਹੈ, ਸ਼ਾਇਦ ਉਹ ਭੱਜ ਗਿਆ ਜਾਂ ਕੀ ਹੋਇਆ, ਗੋਡ ਨੋਸ।
ਜੀ। ਕਿਸ ਤਰ੍ਹਾਂ ਦੇਖਦੇ ਹੋ ਪੋਸ਼ ਏਰੀਆ ਗੁਰਦੇਵ ਨਗਰ ਇੱਕ?
ਦੇਖੋ ਜੀ, ਪੌਸ਼ ਏਰੀਆ ਹੈ, ਬੈਕ ਤੇ ਜੱਜ ਸਾਹਿਬ ਰਹਿੰਦੇ ਹੈ ਔਰ ਇੰਨੀ ਅੱਛੀ ਲੋਕੈਲਿਟੀ ਹੈ, ਰੋਜ਼ ਦੇਖਦੇ ਹਾਂ ਕਿ ਇੰਨੀ ਇੰਨੀ ਸਿਕਿਉਰਿਟੀ ਹੈ ਜਾਂ ਕੁਛ ਹੈ, ਪਰ ਇੱਥੇ ਤਾਂ ਨਾ ਤਾਂ ਅਸੀਂ ਆਪਣੇ ਏਰੀਆ 'ਚ ਕਦੀ ਪੀ ਸੀ ਆਰ ਘੁੰਮਦੀ ਦੇਖੀ ਹੈ ਨਾ ਕੁਛ।
ਜੀ। ਜੀ।
ਉਹ ਚਲੋ ਉਹਦਾ ਇੱਕ ਅਲੱਗ ਚੀਜ਼ ਹੈ, ਪੀ ਸੀ ਆਰ ਆਉਂਦੀ ਹੈ ਜਾਂ ਨਹੀਂ ਆਉਂਦੀ, ਪਰ ਹੁਣ ਤਾਂ ਕੰਪਲੇਂਟ ਲਿਖਾਈ ਹੈ ਇੱਕ ਸੌ ਬਾਰਾਂ ਨੰਬਰ 'ਤੇ ਤਿੰਨ ਵਾਰੀ, ਉਹਦੇ ਬਾਵਜੂਦ ਡੇਢ ਘੰਟੇ ਬਾਅਦ ਪੁਲਿਸ ਆ ਰਹੀ ਹੈ।
ਜੀ। ਪੁਲਿਸ ਦਾ ਵੀ ਦੋਸ਼ ਸਮਝਦੇ ਹੋ ਤੁਸੀਂ ਕਿਤੇ?
ਭਾਈ ਸਾਹਿਬ, ਦੋਸ਼ ਕਹਿ ਲਓ, ਕੁਛ ਕਹਿ ਲਓ, ਜੇ ਟਾਈਮ 'ਤੇ ਆ ਜਾਂਦੇ ਫੜੇ ਜਾਂਦੇ ਬੰਦੇ।
ਜੀ।
ਸਹੀ ਕਵਾਂਗੇ ਜੀ।
ਜੇ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਛੇ ਵਜੇ ਕੋਈ ਇੰਨਾ ਟਾਈਮ ਨਹੀਂ।
ਨਹੀਂ, ਜ- ਰੋਸ਼ਨੀ ਸੀ ਜੀ, ਮੈਂ ਰਿਕਾਰਡਿੰਗ ਦਾ ਤੁਹਾਨੂੰ ਦੇ ਦੇ ਦਿੰਦਾ। ਉਸ ਵੇਲੇ ਹਜੇ ਹਲਕੀ ਹਲਕੀ ਰੋਸ਼ਨੀ ਸੀਗੀ, ਕੋਈ ਇਹ ਨਹੀਂ ਸੀ ਹਨੇਰਾ ਸੀਗਾ।
ਜੀ ਜੀ ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਨਜ਼ਰ ਆ?
ਨੁਕਸਾਨ ਇਹ ਸਵੇਰੇ ਪਤਾ ਲੱਗੇਗਾ ਜੀ। ਇਹਨਾਂ ਦੀ ਤਾਂ ਜਿਹੜੀ ਕੋਠੀ ਬਣਦੀ ਪਈ ਹੈ, ਇਹਨਾਂ ਦੀ ਤਾਂ ਕਾਫੀ ਉੱਪਰੋਂ ਤਾਰਾਂ ਤੂਰਾਂ ਪਾਈਪਾਂ ਕੱਟ ਕੇ ਕੱਟ ਕੇ ਕੱਟ ਕੇ ਲੈ ਗਿਆ ਵਾ।
ਜੀ।
ਮੇਰੇ ਉੱਪਰੋਂ ਮੈਨੂੰ ਇਨਵਰਟਰ ਨਜ਼ਰ ਨਹੀਂ ਆ ਰਿਹਾ ਸੀਗਾ। ਬਾਕੀ ਹੁਣ ਸਵੇਰੇ ਦੇਖਾਂਗੇ ਕੀ ਹੋਇਆ, ਕੀ ਨਹੀਂ ਹੋਇਆ।
ਕੈ ਕੈਮਰੇ ਦੇ ਵਿੱਚ ਕਿੰਨੇ ਕੁ ਬੰਦੇ ਨਜ਼ਰ ਆ ਰਹੇ ਆ?
ਉੱਪਰ ਇੱਕੋ ਬੰਦਾ ਨਜ਼ਰ ਆ ਰਿਹਾ ਜੀ, ਬਾਕੀ ਥੱਲੇ ਖੜੇ ਹੋਣ ਅਸੀਂ ਕਹਿ ਨਹੀਂ ਸਕਦੇ।
ਇੱਕੋ ਹੀ ਬੰਦਾ ਨਜ਼ਰ। ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਕਹਿੰਦੇ ਕਿ ਅ, ਜੇ ਪੁਲਿਸ ਨੂੰ ਕੰਪਲੇਂਟ ਕੋਈ ਹੁੰਦੀ ਹੈ ਜਦੋਂ ਅ, ਦੇਖੋ ਉਹ ਟਾਈਮ ਤੇ ਆਉਣ ਤੇ ਸ਼ਾਇਦ ਕੁਝ ਹੱਲ ਹੋ ਜਾਂਦਾ।
Thank you.
Amit Mittal ਹੈ, ਮੇਰੀ ਇਹ ਕੋਠੀ ਬਣਦੀ ਪਈ ਹੈ।
ਜੀ
ਮੈਨੂੰ ਤਾਂ ਟਾਂਡਾ ਸਾਹਿਬ ਦਾ ਫੋਨ ਆਇਆ, ਮੈਂ ਤੁਰੰਤ ਭੱਜਿਆ ਹੈਗਾ ਤੇ ਮ- ਰਸਤੇ 'ਚ ਮੈਂ ਹੀ ਪਹਿਲਾਂ ਫੋਨ ਕੀਤਾ ਸੀਗਾ, ਪੌਣੇ ਨੌ ਵਜੇ ਦੇ ਤਕਰੀਬਨ ਫੋਨ ਕੀਤਾ ਸੀ।
ਜੀ
ਮੈਂ ਕਿਹਾ ਚਲੋ ਮੇਰੇ ਪਹੁੰਚਦੇ ਪਹੁੰਚਦੇ ਇੱਥੇ ਪੁਲਿਸ ਆ ਜਾਏਗੀ, ਪਰ ਅਜੇ ਇੱਥੇ ਕੋਈ ਪੁਲਿਸ ਨਹੀਂ ਆਈ।
ਜੀ ਜੀ
ਅਸੀਂ ਵੀ ਆਪਣੇ ਛੱਤ ਤੇ ਜਾਣ ਨੂੰ ਡਰਦੇ ਪਏ ਹੈਗੇ ਹਾਂ। ਅਸੀਂ ਕੈਮਰੇ 'ਚ ਸਾਰਾ ਨੋਟਿਸ ਕੀਤਾ, ਇਧਰੋਂ ਹੀ ਵੜੇ ਹੈਗੇ ਚੋਰ, ਸਟਿਲ ਹਜੇ ਉੱਪਰ ਹੈਗਾ।
ਜੀ ਜੀ
ਡੇਢ ਦਸ ਸਵਾ ਦਸ ਵਜੇ ਅਸੀਂ ਬਾਰ-ਬਾਰ ਫੋਨ ਕਰਨ ਤੋਂ ਬਾਅਦ ਸਵਾ ਦਸ ਵਜੇ ਦੋ ਮੁਲਾਜ਼ਮ ਆਏ ਆ।
ਜੀ ਜੀ
ਚੋਰ ਚਾਰ ਕੋਠੀਆਂ 'ਚ ਘੁੰਮ ਗਿਆ, ਮੁਲਾਜ਼ਮ ਵੀ ਦੋ ਆਏ। ਇਹਨਾਂ ਨੇ ਦੁਬਾਰਾ ਕਿਸੇ ਨੂੰ ਹੋਰ ਬੁਲਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ।
ਜੀ
ਸਾਰੇ ਏਰੀਆ ਦੇ ਦੇਖ ਲਓ, ਫੈਮਲੀਜ਼ ਵਾਲੇ ਬਾਹਰ ਹੈ ਆ। ਹੁਣ ਦੋ ਪੀਸੀਆਰ ਵਾਲੇ ਹੁਣ ਆਏ ਆ, ਇਹ ਹੁਣ ਪਤਾ ਨਹੀਂ ਕਿੱਥੇ ਜਾ ਰਹੇ ਹੈਗੇ ਆ।
ਜੀ ਜੀ।
ਇਹ ਹੁਣ ਜਦ ਤੱਕ ਉਹ ਚੋਰ ਫੜਿਆ ਨਹੀਂ ਜਾਂਦਾ ਜਾਂ ਪੂਰੀ ਇਹ ਤਲਾਸ਼ੀ ਨਾ ਤਲਾਸ਼ੀ ਨਾ ਪੂਰੀ ਕਰਨ, ਤਦ ਤੱਕ ਕੋਈ ਜਾਊਗਾ ਕਿੱਦਾਂ, ਮੈਨੂੰ ਦੱਸੋ।
ਮਤਲਬ ਡਰ ਦਾ ਮਾਹੌਲ ਵੀ ਨਜ਼ਰ ਆ ਰਿਹਾ। ਜੀ। ਸੋ ਜਿਵੇਂ ਗੱਲ ਕਰੀਏ ਤਾਂ ਗੁਰਦੇਵ ਨਗਰ ਪੋਸ਼ ਏਰੀਆ ਵੀ ਮੰਨਿਆ ਜਾਂਦਾ, ਤੁਸੀਂ ਵੀ ਨਵੀਂ ਕੰਸਟਰਕਸ਼ਨ ਜਿਹੜੀ ਕਰ ਰਹੇ ਹੋ ਇੱਥੇ, ਤੇ ਕਿਸ ਤਰ੍ਹਾਂ ਲੱਗਦਾ ਇੱਕੋ ਹਲੇ ਤਾਂ ਤੁਸੀਂ ਤਿਆਰੀ ਕਰ ਰਹੇ ਹੋ ਕਿ ਆਉਣ ਦੀ ਤੇ ਇਸ ਤਰ੍ਹਾਂ ਦੀਆਂ ਘਟਨਾਵਾਂ ਆ ਰਹੀਆਂ?
ਹਾਂ, ਦੇਖੋ, ਨਹੀਂ ਨਹੀਂ, ਏਰੀਆ ਤਾਂ ਦੇਖੋ ਨੋ ਡਾਊਟ ਸ਼ਹਿਰ ਦੇ ਸੈਂਟਰ 'ਚ ਏਰੀਆ ਹੈਗਾ, ਪਰ ਪੁਲਿਸ ਡਿਪਾਰਟਮੈਂਟ ਤੇ ਸਾਨੂੰ ਬੜੀ ਹੈਰਾਨਗੀ ਹੈ। ਮਲਹਾਰ ਦੇ ਬਾਹਰ ਵੀ ਇੱਥੇ ਹਮੇਸ਼ਾ ਨਾਕਾ ਲੱਗਿਆ ਹੁੰਦਾ ਹੈਗਾ, ਆਰਤੀ ਚੌਂਕ ਵੀ ਇੱਥੇ ਨਾਲ ਹੀ ਪੈਂਦਾ ਹੈਗਾ, ਹੀਰੋ ਬੇਕਰੀ ਚੌਂਕ ਵੀ ਪੈਂਦਾ ਹੈ। ਪੁਲਿਸ ਆਪਾਂ ਬਿਲਕੁਲ ਸੈਂਟਰ 'ਚ ਬੈਠੇ ਹਾਂ।
ਜੀ
ਜੇ ਵਾਇਰਲੈਸ ਇੱਕ ਸੌ ਬਾਰਾਂ ਨੰਬਰ ਤੇ ਆਪਾਂ ਕਰਦੇ ਆ, ਜਿਹੜੇ ਨੀਅਰੈਸਟ ਹੈਗੇ ਕੋਈ ਪੁਲਿਸ ਅਫਸਰ ਡਿਊਟੀ ਤੇ ਹੈਗਾ, ਉਹਨਾਂ ਨੂੰ ਤੁਰੰਤ ਆਉਣਾ ਚਾਹੀਦਾ ਹੈਗਾ।
ਜੀ ਜੀ
ਜੇ ਇੱਥੇ ਦੇ ਹਾਲ ਹੈ ਤੇ ਬਾਕੀ ਸ਼ਹਿਰ ਦਾ ਕੀ ਹਾਲ ਹੁੰਦਾ ਹੋਊਗਾ? ਅਸੀਂ ਤਾਂ ਖੁਦ ਅੱਖੀ ਦੇਖ ਰਹੇ ਹੈਗੇ, ਡੇਢ ਘੰਟੇ ਸ- ਡੇਢ ਪੌਣੇ ਦੋ ਘੰਟੇ ਬਾਅਦ ਦੋ ਮੁਲਾਜ਼ਮ ਆਏ ਹੈਗੇ ਆ। ਹਜੇ ਕਿ ਉੱਪਰ ਚੈਕਿੰਗ ਚੱਲ ਰਹੀ ਹੈ। ਇਹ ਚੈਕਿੰਗ ਨੂੰ ਵੀ ਸਾਨੂੰ ਅੱਧਾ ਪੌਣਾ ਘੰਟਾ ਹੋ ਗਿਆ।
ਜੀ
ਹੁਣ ਕੀ ਕਰਦੇ ਪਏ? ਹਜੇ ਤੇ ਇੱਕ ਦੀ ਨਹੀਂ ਪੂਰੀ ਹੋਈ, ਇਹ ਤਿੰਨ ਦੀ ਪਤਾ ਨਹੀਂ ਕਦ ਪੂਰੀ ਕਰੂਗੇ।
ਜੀ
ਨਾ ਇਹ ਦੁਬਾਰਾ ਕੋਈ ਹੋਰ ਬੰਦੇ ਬੁਲਾ ਰਹੇ ਹੈਗੇ ਆ, ਫੋਰਸ ਨੂੰ ਵੀ ਕਿਸੇ ਨੂੰ ਨਹੀਂ ਬੁਲਾ ਰਹੇ।
ਜੀ
ਇਹ ਕੀ ਹੋਊਗਾ ਹਾਲਾਤ ਜਿਹੜਾ ਲੁਧਿਆਣੇ ਸ਼ਹਿਰ ਦੇ ਬਦ ਤੋਂ ਬੱਤਰ ਹੁੰਦੇ ਜਾ ਰਹੇ ਹੈਗੇ ਆ।
ਜੀ
ਇਹਦਾ ਰੱਬ ਹੀ ਰਾਖਾ ਹੈ ਜੀ। ਆਪਾਂ ਤਾਂ ਇਹੀ ਸੀਪੀ ਸਾਹਿਬ ਨੂੰ ਕਹਿੰਦੇ, ਥੋੜੇ ਇੱਥੇ ਐਸਐਚਓ ਨੂੰ ਸਭ ਨੂੰ ਥੋੜਾ ਅਲਰਟ ਕਰੋ ਤਾਂ ਕਿ ਜਿਹੜੀ ਤੁਰੰਤ ਕਾਰਵਾਈ ਹੈ, ਮੌਕੇ ਤੇ ਪੀਸੀਆਰ ਦਾ ਪਹੁੰਚਣਾ ਚਾਹੀਦਾ ਨਾ ਜੀ।
ਜੀ।
ਹੁਣ ਜੇ ਅਸੀਂ ਉੱਪਰ ਆਪਣੀ ਛੱਤ ਤੇ ਦੇਖਣ ਜਾਂਦੇ, ਉਹ ਸਾਨੂੰ ਹੀ ਕੁਝ ਮਾਰ ਦਿੰਦਾ ਤਾਂ ਅਸੀਂ ਕੀ ਕਰਦੇ?
ਜੇ ਟਾਈਮ ਦੀ ਗੱਲ ਕਰੀਏ ਤਾਂ ਸਾਢੇ ਸੱਤ ਦਾ ਕੁਛ ਇੰਨਾ ਟਾਈਮ ਨਹੀਂ ਹੁੰਦਾ ਤੇ ਚਾਰ ਕੋਠੀਆਂ ਦੇ ਵਿੱਚ ਘੁੰਮ ਗਿਆ, ਕਿਸ ਤਰ੍ਹਾਂ ਦਾ ਮਤਲਬ ਡਰ ਹੀ ਨਹੀਂ ਹੈਗਾ ਪ੍ਰਸ਼ਾਸਨ ਵਗੈਰਾ ਦਾ?
ਅਸੀਂ ਸੀਸੀਟੀਵੀ ਤੋਂ ਦੇਖਿਆ, ਛੇ ਵੱਜ ਕੇ ਸੈਂਤੀ ਮਿੰਟ ਤੇ ਚੋਰ ਦਾਖਲ ਹੋਇਆ ਜੀ।
ਜੀ।
ਹੁਣ ਤੁਸੀਂ ਦੇਖ ਲਓ, ਸਾਢੇ ਦਸ ਤੋਂ ਉੱਤੇ ਟਾਈਮ ਹੋ ਚੁੱਕਾ ਹੈਗਾ, ਚਾਰ ਘੰਟੇ ਦਾ ਇੱਥੇ ਘੁੰਮਦਾ ਪਿਆ। ਦੇਖ ਲਓ, ਚਾਰ ਘੰਟੇ ਦਾ ਘੁੰਮਦਾ ਪਿਆ, ਕੋਈ ਡਰ ਨਹੀਂ, ਕੋਈ ਕੁਛ ਨਹੀਂ, ਕੋਈ ਇੱਥੋਂ ਪੀਸੀਆਰ ਨਹੀਂ ਨਿਕਲਦੀ, ਕੋਈ ਰੂਟੀਨ ਦਾ ਹੈ ਨਹੀਂਗਾ।
ਚਾਰ ਘੰਟੇ ਦਾ ਮਤਲਬ ਮਤਲਬ ਕੋਈ ਡਰ ਹੀ ਨਹੀਂ ਹੈਗਾ ਕਿਸੇ ਚੀਜ਼ ਦਾ।
ਇਹ ਤੋਂ ਦੇਖੋ ਛੇ ਵਜੇ ਲੇਬਰ ਵੀ ਛੁੱਟੀ ਕਰਕੇ ਜਾਂਦੀ ਹੈਗੀ, ਉਸ ਟਾਈਮ ਰਸ਼ ਦਾ ਮਾਹੌਲ ਵੀ ਹੁੰਦਾ ਥੋੜਾ ਬਹੁਤ, ਪਰ ਕਿਸੇ ਨੂੰ ਕਿਸੇ ਦਾ ਕੋਈ ਡਰ ਹੀ ਹੈ ਨਹੀਂ, ਕੋਈ ਨਾਕੇ ਦਾ ਡਰ ਨਹੀਂ। ਜੇ ਇੱਥੇ ਨਿਕਲਿਆ ਵੀ ਹੈਗਾ, ਹੁਣ ਦੇਖੋ ਨਿਕਲਿਆ, ਕੋਈ ਨਾਕਾ ਹੀ ਨਹੀਂ ਲੱਗਿਆ ਇਸ ਟਾਈਮ। ਤੁਸੀਂ ਸ਼ਹਿਰ 'ਚ ਘੁੰਮ ਕੇ ਦੇਖ ਲਓ ਤੇ ਹਾਲ ਕੀ ਹੈਗੇ।
ਜੀ।
ਤੇ ਅਸੀਂ ਤਾਂ ਹੁਣ ਤੁਹਾਨੂੰ ਇਸ ਕਰਕੇ ਬੁਲਾਇਆ ਹੈਗਾ, ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਬੇਨਤੀ ਕਰਦੇ ਆ, ਹੁਣ ਕੀ ਕੁਝ ਲੈ ਗਿਆ ਸਾਨੂੰ ਤਾਂ ਪਤਾ ਨਹੀਂ ਹੈਗਾ, ਹੁਣ ਕੱਲ ਨੂੰ ਕੀ ਹੋਊਗਾ, ਅੱਗੇ ਤੋਂ ਕੀ ਇੱਥੇ ਉਹ ਕਰੂਗਾ।
ਜੀ।
ਮੈਨੂੰ ਤਾਂ ਵਿਸ਼ਵਾਸ ਹੈਗਾ ਪੁਲਿਸ ਨੇ ਹਜੇ ਕੁਝ ਨਹੀਂ ਕਰਨਾ ਹੈਗਾ।
ਜੀ। ਜੀ।
ਇਹ ਚੀਜ਼ਾਂ ਜੋ ਚਲਦੀਆਂ ਆ ਰਹੀਆਂ ਹੈਗੀਆਂ, ਇਹ ਉਦਾਂ ਹੀ ਚੱਲੀ ਜਾਣੀਆਂ ਹੈਗੀਆਂ।
ਜੀ।
ਇਸ ਜੀ ਸਰ।
ਤੇ ਅੱਜ ਇੱਥੇ ਗੁਰਦੇਵ ਨਗਰ ਚ ਚੋਰ ਦਾ ਵਗੈਰਾ ਦੱਸ ਰਿਹਾ ਕੁਛ, ਕੀ ਮਾਮਲਾ ਕੀ ਹੈ ਸਰ ਦਾ?
ਇਹ ਇਸ ਕੋਠੀ ਦੇ ਵਿੱਚ ਦਫ਼ਤਰ ਹੈ, ਇੱਥੇ ਰੰਗ ਹੋ ਰਿਹਾ ਹੈ ਕਾਫੀ ਚਿਰ ਤੋਂ।
ਜੀ।
ਇੱਕ ਇੱਥੇ ਇਹਨਾਂ ਦਾ ਨੌਕਰ ਹੈ ਨੇਪਾਲੀ, ਉਹ ਰਹਿੰਦਾ ਹੈ।
ਜੀ।
ਨਾਲ ਦੀ ਰਿਹਾਇਸ਼ੀ ਕੋਠੀਆਂ ਦੇ ਵਿੱਚੋਂ ਕੋਈ ਦੱਸਣ ਦੇ ਮੁਤਾਬਕ ਹੈ ਕੋਈ ਬੰਦਾ ਉੱਪਰ ਦੀ ਆਇਆ ਇਹਨਾਂ ਦੇ, ਇਹਨਾਂ ਨੇ ਕੈਮਰੇ 'ਚ ਦੇਖਿਆ, ਤਾਂ ਜਦੋਂ ਉਹ ਬੰਦੇ ਨੂੰ ਪਤਾ ਲੱਗਾ ਉਹ ਆਸੇ ਪਾਸੇ ਬੰਦਾ ਹੋ ਗਿਆ।
ਜੀ।
ਜਦੋਂ ਨੂੰ ਪੁਲਿਸ ਪਹੁੰਚੀ, ਇਹਦੀ ਸਰਚ ਸਾਰੀ ਕਰ ਲਈ ਹੈ।
ਜੀ।
ਫਿਲਹਾਲ ਨਹੀਂ ਸਾਨੂੰ ਕੋਈ ਬੰਦਾ ਮਿਲਿਆ, ਉਹਨੂੰ ਜਲਦੀ ਜਲਦੀ ਪਕੜ ਕੇ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਘਰਾਂ ਦੇ ਵਿੱਚ ਜਿਹੜੀ ਉਹਨੇ ਗਸ਼ਤ ਕੀਤੀ ਹੈ?
ਇਹ ਜਾਣੀ ਕਿ ਪਹਿਲੇ ਘਰ ਤੋਂ ਚੜ੍ਹਿਆ, ਤੀਜੇ ਘਰ ਤੱਕ ਐਂਟਰ ਹੋਇਆ ਉਹਨਾਂ ਦੇ ਦੱਸਣ ਮੁਤਾਬਕ, ਬਾਕੀ ਕੈਮਰੇ ਦੇ ਮੁਤਾਬਕ।
ਜੀ। ਜੀ।
ਉਦੋਂ ਲਾਸਟ ਘਰ ਦੇ ਕੋਠੀ ਖਾਲੀ ਸੀ, ਉਦੋਂ ਅੱਗੇ ਉਹ ਬੰਦਾ ਗਾਇਬ ਹੋ ਗਿਆ, ਉਹਨੂੰ ਜਲਦੀ ਜਲਦੀ ਪਕੜਿਆ ਜਾਊਗਾ।
ਸਰ, ਕਿੰਨਾ ਕੁ ਨੁਕਸਾਨ ਵਗੈਰਾ ਦੱਸਿਆ ਗਿਆ ਫਿਲਹਾਲ ਇਹਨਾਂ ਵੱਲੋਂ?
ਨਹੀਂ, ਨੁਕਸਾਨ ਤਾਂ ਫਿਲਹਾਲ ਕੋਈ ਨਹੀਂ, ਕੋਈ ਤਾਰ ਵਗੈਰਾ ਕੱਟੀ ਆ ਉਹਦੇ ਦੱਸਣ ਮੁਤਾਬਕ ਹੈ, ਫਿਲਹਾਲ ਕੋਈ ਨੁਕਸਾਨ ਨਹੀਂ।
ਜੀ। ਤੇ ਤੁਹਾਡੇ ਤੇ ਵੀ ਕਹਿ ਰਹੇ ਕਿ ਘੰਟਾ ਘੰਟਾ ਡੇਢ ਘੰਟੇ ਬਾਅਦ ਜਿਹੜੀ ਪੁਲਿਸ ਆਈ ਹੈ, ਕੀ ਕਮੀਆਂ ਕੀ ਰਹਿ ਗਈਆਂ?
ਨਹੀਂ, ਕਮੀ ਕੋਈ ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਨਾਲ ਦੀ ਨਾਲ ਆ ਗਏ, ਪੀ ਸੀ ਆਰ ਮੌਕੇ 'ਤੇ ਨਾਲ ਦੀ ਨਾਲ ਆ ਗਿਆ ਸੀ, ਪੰਜ ਸੱਤ ਮਿੰਟਾਂ 'ਚ ਪਹੁੰਚ ਚੁੱਕਿਆ ਸੀ।
ਹੁਣ ਕੀ ਕਾਰਵਾਈ ਕੀ ਕੀਤੀ ਜਾਏਗੀ? ਸੀਸੀਟੀਵੀ ਵੀ ਦਿਖਾਈਆਂ ਗਈਆਂ, ਸਾਢੇ ਛੇ ਵਜੇ ਦਾ ਬੰਦਾ ਵੜਿਆ ਹੋਇਆ, ਚਾਰ ਘੰਟੇ ਜਿਹੜੇ ਇੱਥੇ ਲਾਏ।
ਸੀ ਸੀ ਟੀ ਵੀ ਜੀ ਦੇਖ ਲਈ ਆ, ਹੁਣ ਗਸ਼ਤ ਵਧਾਉਂਦੇ ਹਾਂ, ਆਸੇ ਪਾਸੇ ਨਿਗਰਾਨੀ ਕਰਦੇ ਹਾਂ ਸਾਰੇ, ਜਿੱਥੇ ਵੀ ਸਾਨੂੰ ਮਿਲੂਗਾ ਰਾਊਂਡ ਅਪ ਕਰਕੇ ਕਾਰਵਾਈ ਕੀਤੀ ਜਾਊ।
ਜੀ। ਠੀਕ ਹੈ।